ਮੈਂ ਤੁਹਾਡਾ ਆਪਣਾ ਰਾਜ ਮੈਨਰੋ ਤੇ ਤੁਸੀਂ ਦੇਖ ਰਹੇ ਹੋ Universal News Nation. ਦੋਸਤੋ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਅਖਾੜਾ ਜਿਹੜਾ ਹੈ ਚੁਣਾਵਾਂ ਦਾ ਭਖ ਚੁੱਕਿਆ ਹੈ ਤੇ ਅਲੱਗ-ਅਲੱਗ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਇਸ ਟਾਈਮ ਜੇਕਰ ਗੱਲ ਫਤਿਹਗੜ੍ਹ ਦੀ ਕਰੀਏ ਤਾਂ ਫਤਿਹਗੜ੍ਹ ਤੋਂ ਤਿੰਨੇ ਪਾਰਟੀਆਂ ਨੇ ਆਪਣੇ ਚੋਣ ਮੈਦਾਨ ਦੇ ਵਿੱਚ ਆਪਣੇ ਕੈਂਡੀਡੇਟ ਉਤਾਰ ਦਿੱਤੇ ਨੇ। ਕਾਂਗਰਸ ਪਾਰਟੀ ਨੇ ਡਾਕਟਰ ਅਮਰ ਸਿੰਘ ਨੂੰ ਆਪਣਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਆਮ ਆਦਮੀ ਪਾਰਟੀ ਵੱਲੋਂ ਜੇਪੀ ਸਿੰਘ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਨੇ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਖਾਲਸਾ ਜੀ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਨੇ ਤੇ ਤਿਆਰੀਆਂ ਲਗਾਤਾਰ ਚੱਲ ਰਹੀਆਂ ਨੇ। ਭਾਜਪਾ ਵੱਲੋਂ ਹਜੇ ਕੋਈ ਕੈਂਡੀਡੇਟ ਡਿਕਲੇਅਰ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਖੰਨੇ ਸ਼ਹਿਰ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਦੀ ਧਰਤੀ ਦੇ ਉੱਪਰ ਇੱਕ ਹੋਰ ਨਵਾਂ ਨਾਮ ਜਿਹੜਾ ਹੈ ਉਹ ਜੁੜਿਆ ਹੈ। ਉਹ ਨਾਮ ਜਿਹੜਾ ਕਿ ਪੂਰੀ ਦੁਨੀਆ ਦੇ ਵਿੱਚ ਗਲੋਬ ਦੇ ਉੱਪਰ ਉਸ ਨਾਮ ਨੂੰ ਲਿਖਿਆ ਹੋਇਆ ਹੈ, ਮੇਰੀ ਮੁਰਾਦ ਗੀਤਕਾਰ ਭੱਟੀ ਭੜੀਵਾਲਾ, ਉਹ ਵੀ ਚੋਣ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ ਤੇ ਆਜ਼ਾਦ ਉਮੀਦਵਾਰ ਵਜੋਂ ਜਿਹੜੇ ਨੇ ਉਹ ਚੋਣ ਲੜ ਰਹੇ ਨੇ। ਅੱਜ ਵਿਸ਼ੇਸ਼ ਤੌਰ ਤੇ ਖੰਨੇ ਸਾਡੇ ਨਾਲ ਮੌਜੂਦ ਨੇ। ਆਓ ਗੱਲ ਕਰਦੇ ਹਾਂ ਗੀਤਕਾਰ ਭੱਟੀ ਭੜੀਵਾਲੇ ਜਿਹੜੇ ਕਿ ਆਜ਼ਾਦ ਤੌਰ ਤੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਭੱਟੀ ਭੜੀਵਾਲਾ ਗੀਤਕਾਰ ਜਿਹੜੇ ਕਿ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਤੇ ਅੱਜ ਵਿਸ਼ੇਸ਼ ਤੌਰ ਤੇ ਖੰਨੇ ਦੀ ਫੇਰੀ ਲਗਾ ਰਹੇ ਨੇ। ਅਹ ਭੱਟੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਚੋਣ ਦਾ ਬਿਗਲ ਵਜਾਇਆ, ਚੋਣ ਮੈਦਾਨ 'ਚ ਉਤਰੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਕਿਉਂਕਿ ਚੋਣਾਂ ਆ ਗਈਆਂ ਨੇ ਤੇ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਵੀ ਜਿਹੜੇ ਉਤਾਰ ਦਿੱਤੇ ਨੇ, ਪਰ ਅਸੀਂ ਇੱਕ ਸੋਚਿਆ ਕਿ ਅਸੀਂ ਆਜ਼ਾਦ ਸੋਚ ਨਾਲ, ਆਜ਼ਾਦ ਵਿਚਾਰਧਾਰਾ ਨਾਲ ਅਸੀਂ ਇਹ ਜਿਹੜੀ ਲੜਾਈ ਹੈ ਜਾਂ ਲੋਕਾਂ ਦੀ ਪਬਲਿਕ ਦੀ ਗੱਲ ਹੈ, ਲੋਕਾਂ ਦੀ ਗੱਲ ਹੈ, ਅਸੀਂ ਸੋਚਦੇ ਹਾਂ ਕਿ ਅਸੀਂ ਉਹਨੂੰ ਸਿੱਧੀ ਗੌਰਮੈਂਟ ਤੱਕ ਅਸੀਂ ਪਹੁੰਚਾ ਸਕਦੇ ਹਾਂ। ਤੇ ਕਿਉਂਕਿ ਗੀਤਕਾਰੀ ਖੇਤਰ ਦੇ ਵਿੱਚ ਜਿਹੜਾ ਹੈਗਾ ਸਰਕਲ ਹੋਣ ਕਰਕੇ ਬਹੁਤ ਸਾਰਾ ਪਿਆਰ ਜਿਹੜਾ ਮੈਂ ਹਲਕੇ ਦੇ ਵਿੱਚ ਸਾਰੇ ਜਾ ਕੇ ਆਇਆ ਤੇ ਉਹ ਪਿਆਰ ਬੜਾ ਮਿਲਿਆ, ਤੇ ਉਹਦੇ ਨਾਲ ਮੈਨੂੰ ਲੱਗਿਆ ਕਿ ਸਾਨੂੰ ਵੀ ਜਿਹੜਾ ਇਹ ਜਿਹੜੀ ਪਬਲਿਕ ਦੀ ਗੱਲ ਹੈ, ਕਿਤੇ ਨਾ ਕਿਤੇ ਸਾਨੂੰ ਉਹ ਆਵਾਜ਼ ਬਣ ਕੇ, ਲੋਕ ਆਵਾਜ਼ ਬਣ ਕੇ ਸਾਨੂੰ ਵਿਚਰਨਾ ਚਾਹੀਦਾ। ਤੇ ਮੈਂ ਅੱਜ ਖੰਨੇ ਆਇਆ ਵਿਸ਼ੇਸ਼ ਕਰਕੇ ਸਾਡੇ ਚਾਚਾ ਜੀ ਸ਼ਸ਼ੀ ਵਰਧਨ ਜੀ, ਜਿਹੜੇ ਕਿ ਆਪ ਇੱਕ ਬੜੇ ਸੋਸ਼ਲ ਵਰਕਰ ਵੀ ਨੇ, ਪੋਲੀਟੀਕਲ ਤੌਰ ਤੇ ਸਾਰੀਆਂ ਪਾਰਟੀਆਂ ਦੇ ਵਿੱਚ ਇਹਨਾਂ ਦਾ ਬੜਾ ਮੁਕਾਮ ਹੈ ਤੇ ਧਾਰਮਿਕ ਸੰਸਥਾਵਾਂ 'ਚ ਇਹਨਾਂ ਦਾ ਬੜਾ ਅੱਛਾ ਮੁਕਾਮ ਹੈ। ਸੋ ਮੈਂ ਉਹਨਾਂ ਕੋਲ ਅੱਜ ਆਇਆ ਜੀ ਉਹਨਾਂ ਦੀ ਗਾਈਡੈਂਸ ਲੈਣ ਲਈ, ਆਸ਼ੀਰਵਾਦ ਲੈਣ ਲਈ, ਕਿਉਂਕਿ ਇਹਨਾਂ ਨੂੰ ਸਾਰੇ ਗੁਰ ਰਾਜਨੀਤੀ ਦੇ ਪਤਾ ਨੇ ਤੇ ਉਹਨੂੰ ਲੈ ਕੇ ਅਸੀਂ ਅੱਗੇ ਭਵਿੱਖ ਦੇ ਵਿੱਚ ਕੀ ਅਸੀਂ ਉਹਦਾ ਪ੍ਰਚਾਰ ਕਰਨਾ ਹੈ, ਕਿਵੇਂ ਅਸੀਂ ਤੁਰਨਾ ਹੈ, ਤੇ ਉਹ ਅੱਜ ਅਸੀਂ ਮੈਂ ਤਾਂ ਕਰਕੇ ਖੰਨੇ ਅੱਜ ਫੇਰੀ ਤੇ ਆਇਆ ਜੀ।
ਭੱਟੀ ਸਾਹਿਬ, ਅਖਾੜਾ ਬਹੁਤ ਜ਼ਿਆਦਾ ਭਖਿਆ ਹੋਇਆ ਹੈ ਕਿਉਂਕਿ ਅੱਗੇ ਹੁੰਦੇ ਸੀ ਤਿੰਨ ਪਾਰਟੀਆਂ ਤੇ ਇਸ ਵਾਰ ਚਾਰ ਪਾਰਟੀਆਂ ਮੈਦਾਨ ਦੇ ਵਿੱਚ ਨੇ।
ਜੀ, ਜੀ।
ਭਾਜਪਾ ਸ਼੍ਰੋਮਣੀ ਅਕਾਲੀ ਦਲ ਤੋਂ ਅਲੱਗ ਹੋ ਕੇ ਇਲੈਕਸ਼ਨ ਲੜ ਰਹੀ ਹੈ।
ਜੀ ਜੀ।
ਇਹਨਾਂ ਭੇੜਾਂ ਦੇ ਵਿੱਚ ਤੁਸੀਂ ਕਿਵੇਂ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੇ ਹੈ ਚੋਣ ਮੈਦਾਨ 'ਚ ਉਤਰੋਗੇ, ਕਿਆ ਕਿਆ ਮੁੱਦੇ ਤੁਸੀਂ ਪਬਲਿਕ ਨੂੰ ਜਿਹੜਾ?
ਜੀ ਬਿਲਕੁਲ, ਸਭ ਤੋਂ ਪਹਿਲਾਂ ਤਾਂ ਸਭ ਤੋਂ ਵੱਡਾ ਜਿਹੜਾ ਵੱਡਾ ਮੁੱਦਾ ਮੈਨੂੰ ਲੱਗਦਾ ਜੀ, ਉਹ ਸਭ ਤੋਂ ਪਹਿਲਾਂ ਤਾਂ ਇਸ ਵੇਲੇ ਨਸ਼ੇ ਬਹੁਤ ਜ਼ਿਆਦਾ ਜਿਹੜਾ ਹੈਗਾ ਸਾਡਾ ਪੰਜਾਬ ਤੇ ਨਸ਼ਿਆਂ 'ਚ ਗਰਕ ਹੋ ਗਿਆ। ਤੇ ਪਹਿਲਾਂ ਵੀ ਸਰਕਾਰਾਂ ਕਹਿੰਦੀਆਂ ਰਹੀਆਂ, ਸਾਰਿਆਂ ਨੇ ਕਿਹਾ ਵੀ ਅਸੀਂ ਨਸ਼ੇ ਤਿੰਨ ਮਹੀਨੇ 'ਚ ਖਤਮ ਕਰ ਦਾਂਗੇ, ਮਹੀਨੇ 'ਚ ਖਤਮ ਕਰ ਦਾਂਗੇ, ਪਰ ਕੋਈ ਨਸ਼ਾ ਖਤਮ ਨਹੀਂ ਹੋਇਆ। ਨਸ਼ਿਆਂ ਦਾ ਜਿਹੜਾ ਅੱਜ ਪ੍ਰਸਾਰ ਹੈ ਤੇ ਨਸ਼ਿਆਂ ਦਾ ਜਿਹੜਾ ਵਪਾਰ ਹੈ, ਉਹ ਪਹਿਲਾਂ ਨਾਲੋਂ ਹਜ਼ਾਰਾਂ ਗੁਣਾ ਵੱਧ ਹੋ ਚੁੱਕਿਆ। ਬਹੁਤ ਸਾਰੇ ਨੌਜਵਾਨ ਰੋਜ਼ ਮਰਦੇ ਨੇ, ਖਬਰਾਂ ਨਿਊਜ਼ ਆਪਾਂ ਮੀਡੀਆ 'ਚ ਦੇਖਦੇ ਹਾਂ। ਤੇ ਦੂਜੀ ਗੱਲ ਜਿਹੜੀ ਬੇਰੁਜ਼ਗਾਰੀ, ਇਹ ਬੱਚੇ ਸਾਡੇ ਜਿਹੜੇ ਪੰਜਾਬ ਤੋਂ ਬਾਹਰ ਗਏ ਨੇ, ਸਾਡਾ ਪੈਸਾ, ਸਾਡੀ ਪੜ੍ਹੀ ਲਿਖੀ ਜਵਾਨੀ ਜਿਹੜੀ ਬਾਹਰ ਜਾ ਰਹੀ ਹੈ ਜਾਂ ਚਲੇ ਗਈ, ਇਹ ਬਹੁਤ ਵੱਡਾ ਨੁਕਸਾਨ ਹੈ ਜਿਹਦਾ ਸਾਨੂੰ ਆਉਣ ਵਾਲੇ ਦਸ ਪੰਦਰਾਂ ਸਾਲਾਂ ਬਾਅਦ ਇਹਦਾ ਸਾਨੂੰ ਖਮਿਆਜਾ ਭੁਗਤਣਾ ਪੈਣਾ। ਅਸੀਂ ਕਿਸੇ ਤਰੀਕੇ ਵੀ ਸਰਕਾਰਾਂ ਨੂੰ ਚਾਹੀਦਾ ਸੀ ਕਿ ਉਹਨਾਂ ਨੂੰ ਰੋਕਿਆ ਜਾਂਦਾ, ਰੁਜ਼ਗਾਰ ਦਿੱਤਾ ਜਾਂਦਾ। ਅਗਰ ਇੱਥੇ ਰੁਜ਼ਗਾਰ ਹੁੰਦੇ ਤਾਂ ਕੋਈ ਬਾਹਰ ਜਾਣ ਨੂੰ ਤਿਆਰ ਨਹੀਂ, ਹੁਣ ਵੀ ਨਹੀਂ ਤਿਆਰ। ਅਗਰ ਇੱਥੇ ਅਸੀਂ ਇਹੋ ਜਿਹਾ ਹਾਲਾਤ ਪੈਦਾ ਕਰ ਦਈਏ ਤਾਂ ਕੋਈ ਬਾਹਰ ਜਾਣ ਨੂੰ ਤਿਆਰ ਨਹੀਂ ਆਪਣਾ ਘਰ ਛੱਡ ਕੇ। ਅਤੇ ਬਾਕੀ ਜਿਹੜੇ ਅਸੀਂ ਗਰੀਬਾਂ ਦੇ ਮੁੱਦੇ ਨੇ ਜਾਂ ਜਿਹੜੇ ਕਿਸਾਨਾਂ ਦੇ ਮੁੱਦੇ ਨੇ, ਜਿਹੜੇ ਸਰਕਾਰਾਂ ਤੱਕ ਕਈ ਵਾਰ ਨਹੀਂ ਪਹੁੰਚ ਪਾਉਂਦੇ ਜਾਂ ਲੱਗਦਾ ਕਿ ਵਿੱਚ ਨਾ ਵਿੱਚ ਕੜੀਆਂ ਕਈ ਇੱਦਾਂ ਦੀਆਂ ਹੁੰਦੀਆਂ ਕਿ ਰੁਕ ਜਾਂਦੇ ਨੇ। ਸਾਨੂੰ ਲੱਗਦਾ ਜੇ ਕਿ ਅਸੀਂ ਆਜ਼ਾਦ ਹੋਵਾਂਗੇ ਤਾਂ ਆਜ਼ਾਦ ਦੀ ਜਿਹੜੀ ਆਵਾਜ਼ ਆ ਸਿੱਧੀ ਸਰਕਾਰ ਤੱਕ ਜਾਣੀ ਹੈ, ਕਿਉਂਕਿ ਉਹਦੇ ਵਿੱਚ ਵਿਚਾਲੇ ਕੋਈ ਕੜੀ ਨਹੀਂ ਹੋਣੀ ਉਸ ਆਵਾਜ਼ ਨੂੰ ਦਬਾਉਣ ਲਈ, ਉਸ ਆਵਾਜ਼ ਨੂੰ ਰੋਕਣ ਲਈ ਜਾਂ ਪੋਲੀਟੀਕਲ ਉਹ 'ਤੇ ਪ੍ਰੈਸ਼ਰ ਪਾਉਣ ਲਈ। ਅਤੇ ਜਿਹੜੀ ਆਵਾਜ਼ ਆ ਉਹ ਫਿਰ ਆਵਾਮ ਦੀ ਆਵਾਜ਼ ਆ, ਲੋਕਾਂ ਦੀ ਆਵਾਜ਼ ਆ, ਉਹ ਸਿੱਧੀ ਸਰਕਾਰੀ ਦੁਆਰੇ ਅਸੀਂ ਮਤਲਬ ਪਹੁੰਚਾ ਸਕਦੇ ਹਾਂ।
ਭੱਟੀ ਭੜੀਵਾਲਾ ਦਾ ਇੱਕ ਬਹੁਤ ਬੜਾ ਨਾਮ ਵੀ ਹੈ, ਫਿਰ ਕਿਸੇ ਪਾਰਟੀ ਨਾਲ ਨਹੀਂ ਤੁਹਾਡੇ ਕੋਲ ਰੱਖਿਆ ਵੀ ਕਿਸੇ ਪਾਰਟੀ ਦੇ ਥਰੂ ਟਿਕਟ ਲੈ ਕੇ ਇਲੈਕਸ਼ਨ ਲੜੀ, ਕਿਉਂਕਿ ਆਜ਼ਾਦ ਲੜਨਾ ਬਹੁਤ ਔਖਾ ਹੈ।
ਜੀ ਬਿਲਕੁਲ ਜੀ, ਮੈਂ ਅਸਲ ਦੇ ਵਿੱਚ ਅਸੀਂ ਬਿਨਾਂ ਪਹਿਲਾਂ ਦੱਸੇ ਤੋਂ ਕਿਸੇ ਨੂੰ ਛੇ ਮਹੀਨਿਆਂ ਤੋਂ ਅਸੀਂ ਲੋਕਾਂ ਦੇ ਵਿੱਚ ਪਬਲਿਕ 'ਚ ਇਕੱਲੇ ਇਕੱਲੇ ਪਿੰਡਾਂ 'ਚ ਜਾ ਕੇ ਆਏ। ਪਰ ਪਿੰਡਾਂ ਦੇ ਵਿੱਚੋਂ ਕੀ ਹੈ ਜੀ, ਲੋਕ ਅਸਲੀਅਤ ਇਹੀ ਹੈ ਵੀ ਸਾਰੀਆਂ ਪਾਰਟੀਆਂ ਤੋਂ ਲੋਕ ਤੰਗ ਹੋ ਗਏ। ਲੋਕ ਕਹਿੰਦੇ ਵੀ ਅਸੀਂ ਉਹ ਵੀ ਦੇਖੀ, ਸਾਡੇ ਦਾਦੇ ਨੇ ਦੂਜੀ ਪਾਰਟੀ ਦੇਖੀ, ਸਾਡੇ ਬਾਪ ਨੇ ਇਹ ਦੇਖੀ, ਅਸੀਂ ਆਹ ਦੇਖੀ, ਨਵੀਆਂ ਵੀ ਸਾਰਾ ਕੁਝ ਦੇਖ ਲਿਆ ਕਹਿੰਦੇ, ਪਰ ਪੰਜਾਬ ਦੇ ਜਿਹੜੇ ਹਾਲਾਤ ਨੇ ਦਿਨੋਂ ਦਿਨ ਹੋਰ ਜ਼ਿਆਦਾ ਬਦਤਰ ਹੁੰਦੇ ਜਾ ਰਹੇ ਨੇ, ਵੀ ਅਸੀਂ ਤਾਂ ਐਤਕੀ ਵੋਟ ਪਾਉਣ ਹੀ ਨਹੀਂ ਜਾਣਾ, ਅਸੀਂ ਨੋਟਾ ਦਾ ਬਟਨ ਦੱਬਾਂਗੇ ਨਹੀਂ, ਅਸੀਂ ਵੋਟ ਹੀ ਨਹੀਂ ਪਾਉਣ ਜਾਣਾ। ਪਰ ਜਦੋਂ ਅਸੀਂ ਗਏ ਹਾਂ ਪਿੰਡਾਂ ਦੇ ਵਿੱਚ, ਅਸੀਂ ਗੱਲ ਕੀਤੀ ਕਿ ਅਸੀਂ ਆਜ਼ਾਦ ਹਾਂ, ਤੇ ਉਹ ਫਿਰ ਉਹਨਾਂ ਦਾ ਮਨ ਲੱਗਦਾ ਕਿ ਹਾਂ ਅੱਛਾ ਹਾਂ ਠੀਕ ਹੈ, ਠੀਕ ਹੈ, ਤੁਹਾਡਾ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਤਾਂ ਤੁਸੀਂ ਆਓ, ਅਸੀਂ ਤੁਹਾਨੂੰ ਤੁਹਾਡੇ ਨਾਲ ਤੁਰਾਂਗੇ।
ਪਰ ਸਰ ਲੱਗਦਾ ਨਹੀਂ ਕਿ ਇੱਕ ਪਾਸੇ ਤਾਂ ਪਾਰਟੀ ਦੀ ਵੋਟ ਜਿਹੜੀ ਹੈ ਵੋਟ ਬੈਂਕ ਹੁੰਦਾ ਹੈ, ਇੱਕ ਆਜ਼ਾਦ ਨੇ ਜ਼ੀਰੋ ਤੋਂ ਸ਼ੁਰੂ ਹੋਣਾ ਹੁੰਦਾ ਹੈ, ਉਹਦੇ 'ਚ ਕਿੰਨੀ ਕੁ ਕਠਿਨਾਈ ਤੁਹਾਨੂੰ ਇਸ ਟਾਈਮ ਤੁਸੀਂ ਪਿੰਡਾਂ 'ਚ ਜਾਂਦੇ ਹੋ, ਕਿੰਨੀ ਕੁ ਕਠਿਨਾਈ ਦਾ ਸਾਹਮਣਾ ਕਰਨਾ ਪੈ ਰਿਹਾ ਜਾਂ ਕਿਵੇਂ ਤੁਹਾਨੂੰ ਰਿਸਪੌਂਸ ਕਰਦਾ ਹੈ?
ਜੀ, ਜੀ ਜੀ ਬਿਲਕੁਲ ਜੀ, ਕਿਉਂਕਿ ਪਾਰਟੀ ਦੀ ਆਪਣੀ ਵੋਟ ਹੁੰਦੀ ਹੈ। ਜੇ ਮੈਂ ਲਾਵਾਂ ਤਾਂ ਜੇ ਆਪਾਂ ਕੁਛ ਵੀ ਨਾ ਕਰੀਏ ਤਾਂ ਪੱਚੀ ਤੀਹ ਪਰਸੈਂਟ ਵੋਟ ਸਿੱਧੀ ਉਹ ਪਾਰਟੀ ਦੀ ਹੁੰਦੀ ਹੈ, ਜਿਹੜੀ ਪੈਣੀ ਹੁੰਦੀ ਹੈ ਪਾਰਟੀ ਨੂੰ ਹਰ ਪਰਸੈਂਟ। ਤੇ ਪਰ ਇਸ ਵੇਲੇ ਕਿਉਂਕਿ ਥੋੜ੍ਹਾ ਜਿਹਾ ਲੋਕਾਂ ਲੋਕ ਸੂਝਵਾਨ ਵੀ ਹੋ ਗਏ ਨੇ, ਲੋਕਾਂ ਨੂੰ ਪਤਾ ਵੀ ਹੈ ਸਾਰਾ ਕੁਝ, ਸਮਝਦਾਰ ਨੇ। ਤੇ ਉੱਥੇ ਜਿਵੇਂ ਅਸੀਂ ਆਜ਼ਾਦ ਦੀ ਜਦੋਂ ਗੱਲ ਕਰਦੇ ਹਾਂ, ਅਸੀਂ ਆਜ਼ਾਦ ਸੋਚ ਦੀ ਗੱਲ ਕਰਦੇ ਹਾਂ, ਜਿਹੜੀ ਨਵੀਂ ਪੀੜ੍ਹੀ ਹੈ, ਨਵੀਂ ਜਨਰੇਸ਼ਨ ਹੈ, ਉਹ ਵੀ ਆਜ਼ਾਦ ਸੋਚ ਦੀ ਗੱਲ ਕਰਦੇ ਨੇ। ਸਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹ ਉਹਨਾਂ ਦੀ ਸੋਚ ਸਾਡੀ ਸੋਚ ਉਹਨਾਂ ਨਾਲ ਮਿਲੂਗੀ, ਮੈਚ ਕਰੂਗੀ, ਤੇ ਅਸੀਂ ਉਮੀਦ ਆ ਵੀ ਸਾਡੇ ਨਾਲ ਲੋਕ ਤੁਰਨਗੇ।
ਕੋਈ ਐਸਾ ਸਮਾਂ ਵੀ ਆਇਆ ਕਿਸੇ ਪਾਰਟੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਤੁਸੀਂ ਕਿਸੇ ਪਾਰਟੀ ਨਾਲ ਕੋਈ ਸੰਪਰਕ ਕਰਦੇ ਹੋ ਤਾਂ?
ਜੀ, ਮੈਨੂੰ ਦੋ ਤਿੰਨ ਜਿਹੜੀਆਂ ਵੱਡੀਆਂ ਆਪਣੀਆਂ ਮੇਨ ਪਾਰਟੀਆਂ ਨੇ, ਮੈਨੂੰ ਸਾਰਿਆਂ ਵੱਲੋਂ ਸੰਪਰਕ ਕੀਤਾ ਗਿਆ। ਮੈਨੂੰ ਮੀਟਿੰਗ ਲਈ ਵੀ ਆਫਰ ਦਿੱਤੀ ਗਈ ਹੈ ਕਿ ਤੁਸੀਂ ਆਓ ਮੀਟਿੰਗ ਕਰੋ। ਮੈਨੂੰ ਜੁਆਇਨਿੰਗ ਲਈ ਵੀ ਟਾਈਮ ਦਿੱਤੇ ਗਏ ਕਿ ਤੁਸੀਂ ਜੁਆਇਨਿੰਗ ਕਰੋ। ਪਰ ਮੈਨੂੰ ਲੱਗਦਾ ਕਿ ਜਿਵੇਂ ਮੈਂ ਪਿੰਡਾਂ 'ਚ ਵਿਚਰ ਕੇ ਆਇਆ, ਜੋ ਮੈਨੂੰ ਆਪਣੇ ਆਪਣਾ ਗਰਾਊਂਡ ਲੈਵਲ 'ਤੇ ਬਿਨਾਂ ਕਿਸੇ ਨੂੰ ਦੱਸੇ ਤੋਂ, ਬਿਨਾਂ ਮੀਡੀਆ ਦੇ ਸਾਹਮਣੇ ਜਾਏ ਤੋਂ ਮੈਂ ਕੰਮ ਕੀਤਾ, ਤਾਂ ਮੈਨੂੰ ਲੱਗਦਾ ਵੀ ਉੱਥੇ ਮੈਨੂੰ ਲੱਗਦਾ ਕਿ ਮੈਂ ਜਿਹੜੇ ਇਹਨਾਂ ਦਾ ਜਿਹੜਾ ਆਪਸੀ ਟਕਰਾਅ ਹੈ ਪਾਰਟੀਆਂ ਦਾ, ਤੇ ਮੈਨੂੰ ਲੱਗਦਾ ਕਿ ਉਹਦੇ ਵਿੱਚ ਸਾਡਾ ਜ਼ਿਆਦਾ ਪਲੜਾ ਭਾਰੀ ਹੋ ਸਕਦਾ।
ਭੱਟੀ ਸਾਹਿਬ, ਕਈ ਵਾਰ ਤਾਂ ਨਾ ਲੋਕਾਂ ਦੇ ਦਿਮਾਗ 'ਚ ਭੱਟੀ ਭੜੀਵਾਲਾ ਹੋਰ ਵੀ ਕੋਈ ਆ ਸਕਦਾ, ਪਰ ਤੁਸੀਂ ਥੋੜ੍ਹੇ, ਕਿਉਂਕਿ ਤੁਸੀਂ ਗੀਤ ਕਰ ਰਹੇ ਹੋ, ਕਿਹੜੇ ਕੋਈ ਥੋੜ੍ਹੇ ਐਸੇ ਗੀਤ ਜਿਹੜੇ ਦੱਸ ਦਿਓ ਜਿਨ੍ਹਾਂ ਨਾਲ ਲੋਕਾਂ ਦੀ ਪਹਿਚਾਣ ਤੁਹਾਡੀ ਫਿਰ, ਕਿਉਂਕਿ ਚਿਹਰਾ ਪਬਲਿਕ ਹੋਣਾ ਬਹੁਤ ਜ਼ਰੂਰੀ ਹੈ।
ਜੀ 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 ਸਰ, ਮੇਰੇ ਗੀਤ ਸਾਰਿਆਂ ਨੇ ਤੁਸੀਂ ਸੁਣੇ ਨੇ ਜੀ, ਜਿਵੇਂ ਮੇਲਾ ਵੇਖਦੀ ਹੈ ਮੁਟਿਆਰੇ ਮੇਲਾ ਤੈਨੂੰ ਵੇਖਦਾ, ਸਰਬਜੀਤ ਚੀਮੇ ਦਾ ਗਾਣਾ ਸੀ, ਤੇ ਦੁਰਗੇ ਰੰਗੀਲੇ ਦਾ ਗਾਣਾ ਰੱਬ ਵਰਗਾ ਸੀ ਤੇਰਾ ਯਾਰ ਵੈਰ ਨੇ ਇੱਜ਼ਤ ਗਵਾਤੀ ਥਾਣਿਆਂ ਚ ਰੋਲਤਾ, ਉਸ ਤੋਂ ਬਾਅਦ ਬਾਪੂ ਤੇਰਾ ਗੁਜ਼ਰ ਗਿਆ ਵੇ ਲਾਹੁੰਦਾ ਕਰਜ਼ ਅਮੀਰਾਂ ਦਾ, ਤੇ ਹੋਰ ਬਹੁਤ ਸਾਰੇ ਗਾਣੇ ਨੇ ਜੋ ਹੁਣ ਫਿਲਮਾਂ ਦੇ ਵਿੱਚ ਗਾਣੇ ਆਏ ਨੇ। ਰੋਸ਼ਨ ਪ੍ਰਿੰਸ ਦੀ ਫਿਲਮ ਆਈ ਹੈ, ਉਹਦੇ ਵਿੱਚ ਗਾਣਾ ਆਇਆ, ਜੱਟੀ ਪੰਦਰਾਂ ਮਰਬਿਆਂ ਵਾਲੀ ਫਿਲਮ ਆਈ ਹੈ, ਉਸ 'ਚ ਵੀ ਗੀਤ ਆਇਆ, ਤੇ ਹਿੰਦੀ ਫਿਲਮਾਂ ਦੋ ਨੇ ਜੀ, ਉਹਨਾਂ ਦੇ ਵਿੱਚ ਮੇਰੇ ਗਾਣੇ ਆ ਰਹੇ ਨੇ, ਵੱਡੇ ਪੱਧਰ ਦੀਆਂ ਫਿਲਮਾਂ ਨੇ, ਤੇ ਹੋਰ ਬਹੁਤ ਸਾਰੇ ਗਾਣੇ ਨੇ ਜਿਹੜੇ ਉਹ ਵੱਡੇ ਵੱਡੇ ਜਿਹੜੇ ਕਲਾਕਾਰ ਨੇ, ਜਸਵੀਰ ਜੱਸੀ, ਮਲਕੀਤ ਸਿੰਘ, ਤੇ ਇਹਨਾਂ ਦੀਆਂ ਆਵਾਜ਼ਾਂ 'ਚ, ਮੀਕਾ ਸਿੰਘ, ਇਹਨਾਂ ਦੀ ਆਵਾਜ਼ਾਂ 'ਚ ਵੀ ਗਾਣੇ ਆ ਰਹੇ ਨੇ।
ਭੱਟੀ ਭੜੀਵਾਲਾ ਨਾਲ ਇਸ ਟਾਈਮ ਕਲਾਕਾਰ ਕਿੰਨੇ ਕੁ ਸਪੋਰਟ ਕਰ ਰਹੇ ਨੇ?
ਦੇਖੋ ਜੀ, ਕਲਾਕਾਰਾਂ ਦੀ ਮੈਨੂੰ ਸਾਰਿਆਂ ਦੀ ਪੂਰੀ ਸਪੋਰਟ ਹੈ, ਕਲਾਕਾਰ, ਗੀਤਕਾਰ, ਜਿੰਨੇ ਮਿਊਜ਼ੀਸ਼ੀਅਨ ਨੇ। ਤੇ ਇਸ ਵੇਲੇ ਜੇ ਆਪਾਂ ਲਾਈਏ ਤਾਂ ਜਿਹੜਾ ਐਂਟਰਟੇਨਮੈਂਟ ਇੰਡਸਟਰੀ ਹੈ ਇਸ ਵੇਲੇ ਪੂਰੇ ਦੁਨੀਆ ਦੇ ਵਿੱਚ ਮਤਲਬ ਦੂਜੇ ਨੰਬਰ 'ਤੇ ਇੰਡਸਟਰੀ ਗਿਣੀ ਜਾਂਦੀ ਹੈ, ਤੇ ਉਹਦੇ ਵਿੱਚ ਵੀ ਸਾਨੂੰ ਬਹੁਤ ਸਾਥ ਹੈ। ਇਹ ਸਾਰਿਆਂ ਨੂੰ ਲੱਗਦਾ ਕਿ ਇਹਦੇ ਰਾਹੀਂ ਅਸੀਂ ਆਪਣੀ ਗੱਲ, ਕਿਉਂਕਿ ਉਹਨਾਂ ਦੀਆਂ ਵੀ ਆਪਣੀਆਂ ਪ੍ਰੋਬਲਮਾਂ ਨੇ, ਮੰਗਾਂ ਨੇ, ਕਲਾਕਾਰਾਂ ਦੀਆਂ ਵੀ ਮੰਗਾਂ ਨੇ, ਉਹ ਵੀ ਅਸੀਂ ਰਲ ਕੇ ਜਿਹੜੀਆਂ ਸਾਰੀਆਂ ਪਹੁੰਚਾਵਾਂਗੇ, ਤੇ ਇਹਨਾਂ ਦਾ ਸਾਰਿਆਂ ਦਾ ਪੂਰਾ ਸਪੋਰਟ ਹੈ ਜੀ। ਉਹ ਤੇ ਉਹ ਵੀ ਇਹੀ ਕਹਿੰਦੇ ਨੇ ਕਿ ਤੁਸੀਂ ਤੁਰੋ, ਅਸੀਂ ਤੁਹਾਡੇ ਨਾਲ ਕਾਫਲਾ ਬਣ ਕੇ ਚੱਲਾਂਗੇ।
ਭੱਟੀ ਸਾਹਿਬ, ਭਗਵੰਤ ਮਾਨ ਨੇ ਵੀ ਤੁਹਾਡੇ ਨਾਲ ਕੰਮ ਕੀਤਾ ਹਨਾ, ਕੀ ਲੱਗਦਾ ਕਿ ਵੀ ਉਹਨਾਂ ਦੇ ਮੁਕਾਬਲੇ 'ਚ ਇਲੈਕਸ਼ਨ, ਉਹਨਾਂ ਦੀ ਪਾਰਟੀ ਦੇ ਅਲੱਗ ਹੋ ਕੇ ਇਲੈਕਸ਼ਨ ਲੜਨਾ?
ਜੀ। ਗੱਲ ਇਹ ਹੈ ਜੀ, ਦੇਖੋ ਇਹ ਇਹ ਸ਼ੁਰੂ ਤੋਂ ਚੱਲਦਾ ਹੈ, ਰਾਜਨੀਤੀ ਹੈ, ਹਰ ਬੰਦਾ, ਹਰ ਬੰਦੇ ਦੀ ਆਪਣੀ ਇੱਕ ਅਲੱਗ ਪਾਰਟੀ ਹੋ ਸਕਦੀ ਹੈ, ਅਲੱਗ ਸੋਚ ਹੋ ਸਕਦੀ ਹੈ। ਉਹ ਉਹ ਵੀ ਸਾਡੇ ਨਾਲ ਅਸੀਂ ਇਕੱਠੇ ਬਹੁਤ ਸਾਰਾ ਵਿਚਰੇ ਹਾਂ, ਅਸੀਂ ਇਕੱਠੇ ਸ਼ੁਰੂ ਤੋਂ, ਅੱਛੀ ਤਰ੍ਹਾਂ ਜਾਣਦੇ ਨੇ ਸਾਨੂੰ, ਅੱਛੀ ਤਰ੍ਹਾਂ ਮਤਲਬ ਮਿਲਦੇ ਵੀ ਹੈ। ਤੇ ਪਰ ਕਿਉਂਕਿ ਚਲੋ ਉਹਨਾਂ ਉਹ ਇਸ ਵੇਲੇ ਸੀ ਐਮ ਨੇ, ਵੱਡੇ ਮੁਕਾਮ 'ਤੇ ਨੇ, ਤੇ ਚਲੋ ਅਸੀਂ ਮੈਨੂੰ ਲੱਗਦਾ ਕਿ ਸਾਡੀ ਜਿਹੜੀ ਸੋਚ ਹੈ, ਸਾਨੂੰ ਆਪਣੀ ਸੋਚ ਵੀ ਅੱਗੇ ਲਿਆਉਣੀ ਚਾਹੀਦੀ ਹੈ, ਕਿਉਂਕਿ ਜੇ ਅਸੀਂ ਕਿਸੇ ਦੀ ਸੋਚ ਦੇ ਥੱਲੇ ਦਬ ਕੇ ਰਹਿ ਜਾਈਏ ਤਾਂ ਅਸੀਂ ਆਪਣੀ ਗੱਲ ਨਹੀਂ ਕਰ ਸਕਦੇ, ਪਬਲਿਕ ਦੀ ਗੱਲ ਨਹੀਂ ਕਰ ਸਕਦੇ।
ਪਰ ਸਰ, ਲਾਸਟ ਕੁਐਸਚਨ ਜਿਹੜਾ ਹੈ, ਕਿਉਂਕਿ ਅੱਜ ਪਬਲਿਕ ਸੂਝਵਾਨ ਹੋ ਚੁੱਕੀ ਹੈ, ਪੜ੍ਹੀ ਲਿਖੀ ਹੋ ਚੁੱਕੀ ਹੈ, ਔਰ ਪਬਲਿਕ ਚਾਹੁੰਦੀ ਵੀ ਹੈ ਕਿ ਪੜ੍ਹੇ ਲਿਖੇ ਜਿਹੜੇ ਨੇ ਆਗੂ, ਨੌਜਵਾਨ ਆਗੂ ਅੱਗੇ ਆਉਣ, ਜਿਹੜੇ ਕਿ ਦੇਸ਼ ਦੀ ਬਾਗਡੋਰ ਸੰਭਾਲ ਸਕਣ, ਪੰਜਾਬ ਦੀ ਬਾਗਡੋਰ ਸੰਭਾਲ ਸਕਣ।
ਜੀ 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 ਜੀ
ਤੁਸੀਂ ਕੀ ਕਰਦੇ ਹੋ ਤੇ ਕੀ ਤੁਹਾਡਾ ਜਿਹੜਾ ਹੈ?
ਜੀ ਮੈਂ ਸਟੱਡੀ ਜਿਹੜੀ ਕੀਤੀ ਹੈ ਜੀ, ਮੈਂ ਮਾਸਟਰ ਡਿਗਰੀ ਮੈਂ ਕੀਤੀ ਹੈ ਜੀ ਤੇ ਪੰਜਾਬੀ ਲਿਟਰੇਚਰ ਦੇ ਵਿੱਚ। ਉਹ ਤੋਂ ਬਾਅਦ ਮੈਂ M B A finance degree ਕੀਤੀ ਹੈ ਜੀ। ਉਹ ਤੋਂ ਉਹ ਤੋਂ ਬਿਨਾਂ ਫਿਰ ਮੈਂ ਜੋਬ ਕੀਤੀ ਹੈ ਜੀ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ, ਅਤੇ ਉੱਥੋਂ ਵੀ ਮੈਂ ਰਿਟਾਇਰਮੈਂਟ ਹੁਣੇ ਲਈ ਹੈ ਜੀ ਪਿੱਛੇ। ਅਤੇ ਮੇਰਾ ਜਿਹੜਾ ਹੈਗਾ ਸਰਕਲ ਉਹ ਸੋਸ਼ਲ ਵੀ ਹੈ ਅਤੇ ਦੂਸਰੇ ਪਾਸੇ ਜਿਹੜੇ ਸਾਡੇ ਮਿਊਜ਼ਿਕ ਲਾਈਨ ਉਹਦੇ ਵਿੱਚ ਵੀ ਹੈਗਾ, ਅਤੇ ਮੈਨੂੰ ਉਮੀਦ ਆ ਵੀ ਸਾਡੇ ਨਾਲ ਕਾਫੀ ਜ਼ਿਆਦਾ ਜਿਹੜਾ ਲੋਕ ਜੁੜਨਗੇ ਬਹੁਤ।
ਅੱਛਾ, ਲਾਸਟ ਵਿੱਚ ਤੁਸੀਂ ਜਿਹੜਾ ਹੈ ਸ਼ਸ਼ੀ ਵਰਧਨ ਜੀ ਨਾਲ ਜਿਹੜਾ ਹੈ ਅੱਜ ਮੁਲਾਕਾਤ ਕੀਤੀ ਹੈ, ਕੀ ਰਿਸਪੌਂਸ ਦਿੱਤਾ ਸ਼ਸ਼ੀ?
ਜੀ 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 ਬਿਲਕੁਲ ਜੀ, ਸ਼ਸ਼ੀ ਵਰਧਨ ਜੀ, ਮੈਂ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਕਿ ਇਹ ਸੋਸ਼ਲ ਤੌਰ 'ਤੇ ਕੋਈ ਲੋੜ ਨਹੀਂ ਇਹਨਾਂ ਦੀ ਜਾਣ ਪਛਾਣ ਦੇਣ ਦੀ। ਇਹ ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਵੀ ਜਿਹੜੀਆਂ ਸੰਸਥਾਵਾਂ ਨੇ, ਹਿੰਦੂ ਸਮਾਜ ਹੋਵੇ ਜਾਂ ਬ੍ਰਾਹਮਣ ਸਭਾ ਹੋਵੇ ਜਾਂ ਹੋਰ ਵੀ ਜਿਹੜੇ ਹੈਗੇ ਨੇ, ਉਹਨਾਂ ਦੇ ਵਿੱਚ ਇੱਕ ਆਪਣਾ ਇਹਨਾਂ ਦਾ ਮਕਾਮ ਹੈ ਬਹੁਤ ਵੱਡਾ। ਸੋ ਅਸੀਂ ਇਹਨਾਂ ਤੋਂ ਅੱਜ ਇਹਨਾਂ ਦੀ ਇਹੀ ਗਾਈਡੈਂਸ ਲੈਣ ਲਈ, ਇਹਨਾਂ ਦਾ ਆਸ਼ੀਰਵਾਦ ਲੈਣ ਲਈ ਆਏ ਸੀ ਤੇ ਬਹੁਤ ਅੱਛਾ ਗਾਈਡ ਕੀਤਾ ਤੇ ਸਾਨੂੰ ਲੱਗਦਾ ਵੀ ਜਿਹੜੀ ਇਹਨਾਂ ਦੀ ਗਾਈਡੈਂਸ ਥੱਲੇ ਅਸੀਂ ਜਿਹੜਾ ਭਵਿੱਖ ਦੇ ਵਿੱਚ ਜਿਹੜੀ ਸਾਡੀ ਮੁਹਿੰਮ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਥੋੜ੍ਹੇ ਦਿਨਾਂ ਬਾਅਦ, ਇੱਕ ਦੋ ਦਿਨਾਂ ਬਾਅਦ, ਤੇ ਉਹਨੂੰ ਬਹੁਤ ਵੱਡਾ ਹੁੰਗਾਰਾ ਮਿਲੂ।
ਭੱਟੀ ਭੜੀ ਜੀ, ਇੱਕ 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 ਸਵਾਲ ਹੋ ਰਿਹਾ ਜੀ।
ਜੀ।
ਜਿਵੇਂ ਅਹ, ਸ਼ੁਰੂ ਤੋਂ ਹੀ ਆਇਆ ਵੀ ਕਿ ਜਿਵੇਂ ਹੰਸਰਾਜ ਹੰਸ ਖੜੇ ਨੇ ਜਾਂ ਜਾਂ ਫਿਲਮ ਐਕਟਰ ਸੰਨੀ ਦਿਓਲ ਜਿੱਤ ਕੇ ਗਏ ਨੇ ਅਤੇ ਹੋਰ ਕਲਾਕਾਰ, ਗੀਤਕਾਰ ਕਲਾਕਾਰ, ਫਿਲਮੀ ਕਲਾਕਾਰ, ਗਾਇਕ ਕਲਾਕਾਰ ਵਿੱਚੋਂ ਕੋਈ ਕਾਮ ਕਾਮਯਾਬ ਵੀ ਹੋਏ, ਲੇਕਿਨ ਉਹ ਬਾਅਦ ਚ ਆ ਕੇ ਆਪਣੇ ਵਿੱਚੋਂ ਜਿਵੇਂ ਪੁੱਛਿਆ ਨਹੀਂ ਲੋਕਾਂ ਨੂੰ, ਇੱਕ ਤੁਹਾਡੇ ਤੇ ਇਤਬਾਰ ਕਿਵੇਂ ਜੰਮੂਗਾ ਜੀ ਸਰ ਦਾ?
ਜੀ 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 ਨਹੀਂ, ਬਿਲਕੁਲ ਜੀ। ਦੇਖੋ, ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਇਹ ਹੈ ਜੀ, ਮੈਂ ਉਸ ਹਲਕਾ ਮੈਂ ਆਪਣੇ ਹਲਕੇ ਤੋਂ ਖੜ੍ਹ ਰਿਹਾ।
ਹਾਂ, ਇਹ ਚੀਜ਼। ਹਾਂ ਹਾਂਜੀ।
ਸਭ ਤੋਂ ਵੱਡੀ ਗੱਲ ਹੈ, ਜਿੰਨੇ ਕਲਾਕਾਰ ਖੜ੍ਹੇ ਨੇ ਉਹਨਾਂ ਦਾ ਉਹ ਹਲਕਾ ਨਹੀਂ, ਕਿਸੇ ਦਾ ਜੱਦੀ ਹਲਕਾ ਨਹੀਂ, ਸਾਰੇ ਆਪਣੇ ਹਲਕੇ ਤੋਂ ਬਾਹਰ ਜਾ ਕੇ ਖੜ੍ਹਦੇ ਨੇ।
ਹੂੰ।
ਇਹ ਮੇਰਾ ਆਪਣਾ ਹਲਕਾ, ਮੈਂ ਇੱਥੇ ਜੰਮਿਆ ਪਲਿਆ, ਇੱਥੇ ਹੀ ਪੜ੍ਹਿਆ, ਇੱਥੇ ਹੀ ਵੱਡਾ ਹੋਇਆ ਤੇ ਮੇਰਾ ਲੋਕਾਂ ਨਾਲ ਮੋਹ ਮੁਹੱਬਤ ਹੈ, ਪਿਆਰ ਹੈ। ਲੋਕ ਮੇਰੇ ਤੇ ਵਿਸ਼ਵਾਸ ਕਰਦੇ ਨੇ ਤੇ ਮੈਨੂੰ ਲੋਕਾਂ ਤੇ ਵਿਸ਼ਵਾਸ ਹੈ ਵੀ ਉਹਨਾਂ ਦੇ ਵਿਸ਼ਵਾਸ ਨਾਲ ਮੈਂ ਖੜ੍ਹਾ ਰਹੂੰਗਾ ਤੇ ਮੈਂ ਉਹਨਾਂ ਦੇ ਹਰ ਪਲ ਜਦੋਂ ਬੁਲਾਉਣਗੇ ਮੈਂ ਹਾਜ਼ਰ ਰਹੂੰਗਾ।
ਧੰਨਵਾਦ।